ਸਰ, ਮੈਂ ਨਾ ਉਸ ਦਿਨ ਕੰਮ ਤੋਂ ਆਉਂਦੀ ਪਈ ਸੀਗੀ, ਸ਼ਾਮ ਦੇ ਜਦੋਂ 7:30 ਹੋ ਗਏ ਸੀਗੇ ਤੇ ਆਂਦੇ ਹੋਏ ਰਾਸਤੇ ਦੇ ਵਿੱਚ ਆਈ ਮੈਂ ਉੱਥੇ ਕਿ ਜਿੰਦੋਵਾਲ ਦੇ ਗੁਰਦੇਵ ਹਸਪਤਾਲ ਤੋਂ ਨਾ ਥੋੜ੍ਹੀ ਜਿਹੀ ਅੱਗੇ ਪਹੁੰਚੀ ਸੀਗੀ, ਬਾਈਕ ਲੈ ਕੇ ਆਈ ਆ ਮੇਰੇ ਜਿੱਦਾਂ ਕੋਲ ਆ ਕੇ ਉਹਨਾਂ ਨੇ ਚਾਬੀ ਉਹਦਾ ਕੱਢ ਲਈ ਵਿੱਚੋਂ ਤੇ ਮੈਨੂੰ ਕਹਿਣ ਲੱਗ ਪਏ, ਸਮਾਨ ਕੀ ਹੈ ਤੇਰੇ ਕੋਲ? ਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਕੁਛ ਵੀ। ਤੇ ਮੈਂ ਜਦੋਂ ਤੇ ਫਿਰ ਉਹਦੇ ਪਿਛਲੇ ਜਿਹੜਾ ਮੁੰਡਾ ਸੀਗਾ ਬੈਠਾ ਤੇ ਉਹਦੇ ਕੋਲ ਰਿਵਾਲਵਰ ਸੀ, ਉਹ ਰਿਵਾਲਵਰ ਕੱਢ ਕੇ ਕਹਿੰਦਾ ਸਮਾਨ ਕਹਿੰਦਾ ਕੀ ਆ ਤੇਰੇ ਕੋਲ, ਕੱਢ ਦੇ। ਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਸਮਾਨ। ਕਹਿੰਦਾ ਤੇਰਾ ਨਾਮ ਕੀ ਆ? ਮੈਂ ਫਿਰ ਜਦੋਂ ਰਿਵਾਲਵਰ ਦੇਖ ਕੇ ਡਰ ਗਈ ਤੇ ਮੈਂ ਚੀਕਾਂ ਮਾਰਨ ਲੱਗੀ। ਫਿਰ ਮੈਂ ਜਦੋਂ ਮੇਰੇ ਤੋਂ ਸਮਾਨ ਪੈਸੇ ਵੀ ਸੀਗੇ ਤੇ ਜਿੱਦਾਂ ਫੋਨ ਵਗੈਰਾ ਸੀ, ਤੇ ਫਿਰ ਮੈਂ ਜਦੋਂ ਕੱਢਣ ਲੱਗੀ ਮੈਂ ਚੀਕਾਂ ਮਾਰਦੀ ਪਈ ਸੀ ਤੇ ਕਹਿੰਦੇ ਚੀਕਾਂ ਨਾ ਮਾਰ, ਜਿੱਦਾਂ ਮੈਨੂੰ ਥੱਪੜ ਮਾਰਨ ਲੱਗੇ ਸੀਗੇ ਉਹ, ਮੈਂ ਬਚ ਗਈ। ਜਾਨੂੰ ਉਸ ਟਾਈਮ ਫਿਰ ਕੋਲ ਇੱਕ ਗੱਡੀ ਲੰਘੀ, ਉਹਦੇ ਵਿੱਚ ਇੱਕ ਤਾਂ ਪੁਲਿਸ ਮੁਲਾਜ਼ਮ ਸੀਗੇ ਤੇ ਇੱਕ ਹੋਰ ਮੁੰਡਾ ਸੀ। ਫਿਰ ਉਹ ਜਦੋਂ ਗੱਡੀ ਬੈਕ ਕਰਕੇ ਲੈ ਕੇ ਆਏ, ਫਿਰ ਉਹਨਾਂ ਨੇ ਮੈਨੂੰ ਬਚਾਇਆ। ਤੇ ਉਸ ਟਾਈਮ ਫਿਰ ਜਦੋਂ ਉਹ ਤੋਂ ਬਾਅਦ ਵਿੱਚ ਫਿਰ ਪੁਲਿਸ ਵਗੈਰਾ ਉੱਥੇ ਆਈ, ਉਹਨਾਂ ਨੇ ਉਹਨਾਂ ਨੂੰ ਫੜਿਆ ਤੇ ਫਿਰ ਜਿਹੜਾ ਮੇਰਾ ਸਮਾਨ ਸੀਗਾ ਉਹ ਫਿਰ ਪੁਲਿਸ ਵਾਲਿਆਂ ਨੇ ਲੈ ਲਿਆ ਸੀਗਾ। ਆਧਾਰ ਕਾਰਡ ਵੀ ਸੀਗਾ ਮੇਰਾ, ਉਹ ਵੀ ਹੁਣ ਪੁਲਿਸ ਵਾਲਿਆਂ ਦੇ ਕੋਲ ਹੀ ਆ।
ਤੁਹਾਨੂੰ ਪੈਸੇ ਵਗੈਰਾ ਮਿਲ ਗਏ ਜਿਹੜੇ ਲੁੱਟੇ ਸੀਗੇ?
ਨਹੀਂ ਸਰ, ਉਹ ਹਲੇ ਉਹ ਕਹਿੰਦੇ ਕਿ ਉਹਨਾਂ ਨੇ ਕਰਨੇ ਆ ਹਲੇ। ਮਤਲਬ 1000 ਰੁਪਏ ਸਰ।
ਕਿੰਨੇ ਪੈਸੇ ਆ? ਮੋਬਾਈਲ ਤੁਹਾਡੇ ਕੋਲ ਹੀ ਹੈ?
ਮੋਬਾਈਲ ਹਾਂਜੀ, ਫਿਰ ਮੋਬਾਈਲ ਤਾਂ ਜਿੱਦਾਂ ਉਹਨਾਂ ਨੂੰ ਦਿੱਤਾ ਨਹੀਂ ਸੀਗਾ ਹਲੇ ਮੈਂ, ਜਾਨੂੰ ਉਹ ਆ ਗਏ ਸੀਗੇ ਜਿਹੜੇ ਸੀਗੇ ਉੱਥੇ ਸਰ।
ਉਹ ਖਿਡੌਣਾ ਪਿਸਤੌਲ ਸੀ ਕਿ ਪਿਸਤੌਲ ਸੀਗਾ?
ਸਰ, ਇੱਦਾਂ ਨਹੀਂ ਮੈਨੂੰ ਪਤਾ ਹੈਗਾ, ਮਤਲਬ ਕਿ ਉੱਥੇ ਕਈ ਤਾਂ ਕਹਿ ਰਹੇ ਸੀਗੇ ਕਿ ਨਕਲੀ ਆ ਇਹ, ਬਟ ਮੈਨੂੰ ਸ਼ੋਰ ਨਹੀਂ ਹੈਗਾ ਕਿ ਉਹ ਅਸਲੀ ਸੀ ਕਿ ਨਕਲੀ ਸੀ, ਕਿਉਂਕਿ ਉਹਨਾਂ ਨੇ ਮੇਰੇ 'ਤੇ ਤਾਣੀ ਸੀ ਤੇ ਫਿਰ ਮੈਂ ਤਾਂ ਡਰ ਗਈ ਸੀਗੀ ਸਰ। ਭਾਵੇਂ ਉਹ ਫਿਰ ਜਿੱਦਾਂ ਕਿ ਮੈਨੂੰ ਇੱਦਾਂ ਨਹੀਂ ਨਾ ਦੇਖ ਕੇ ਨਹੀਂ ਪਤਾ ਲੱਗਦਾ ਕਿ ਅਸਲੀ ਆ ਕਿ ਨਕਲੀ ਆ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰੀਤੀ ਦੇਵੀ ਹੈ ਸਰ।
ਥਾਣਾ ਸਿਟੀ ਬੰਗਾ ਦੇ ਵਿੱਚ ਇੱਕ ਟੈਲੀਫੋਨ ਰਿਸੀਵ ਹੋਇਆ ਸੀ ਕਿ ਲੜਕੀ ਇੱਕ ਪ੍ਰੀਤੀ ਦੇਵੀ ਨਾਮ ਦੀ ਲੜਕੀ ਨੂੰ ਦੋ ਨੌਜਵਾਨਾਂ ਨੇ ਉਸ ਤੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਸਕੂਟਰੀ ਰੋਕ ਕੇ, ਜਿਸ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀ ਤੇ ਮੌਕੇ ਤੇ ਪਹੁੰਚ ਕੇ ਜਿਹੜੇ ਕਾਬੂ ਕੀਤੇ ਨੌਜਵਾਨ ਸੀ ਉਹਨਾਂ ਦਾ ਨਾਮ ਪਤਾ ਪੁੱਛਿਆ। ਇੱਕ ਦਾ ਨਾਮ ਸੁਨੀਲ ਕੁਮਾਰ ਹੈ ਜੋ ਰਾਹੋਂ ਦਾ ਰਹਿਣ ਵਾਲਾ, ਦੂਸਰਾ ਵਰਿੰਦਰ ਸਿੰਘ ਹੈ ਜੋ ਬੰਗਾ ਦਾ ਰਹਿਣ ਵਾਲਾ ਆ। ਮੌਕੇ ਤੇ ਉਹਨਾਂ ਤੋਂ ਜਿਹੜੇ ਉਹਨਾਂ ਨੇ ਲੜਕੀ ਤੋਂ ਪੈਸੇ ਖੋਹ ਕੀਤੇ ਸੀ 1000 ਰੁਪਈਆ ਪਿਸਤੌਲ ਦਿਖਾ ਕੇ, ਜੋ ਖਿਡੌਣਾ ਪਿਸਤੌਲ ਸੀ, ਉਹ ਵੀ ਮੌਕਾ ਤੋਂ ਰਿਕਵਰ ਕੀਤਾ ਗਿਆ ਆ ਤੇ ਇਹਨਾਂ ਦੋਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇੱਕ ਜਿਹੜਾ ਰਾਹੋਂ ਦਾ, ਦੂਸਰਾ ਕਿੱਥੇ ਦਾ ਜੀ?
ਦੂਸਰਾ ਬੰਗੇ ਦਾ।
ਇਹ motorcycle ਤੇ ਸੀ ਦੋਨੇ ਜਣੇ ਜੀ?
motorcycle ਤੇ ਸੀਗੇ ਦੋਨੋਂ ਜਾਣੇ।
motorcycle ਇਹ ਆਪਣਾ ਹੀ ਇਹਨਾਂ ਦਾ ਕਿ ਚੋਰੀ ਦਾ?
ਨਹੀਂ, motorcycle ਇਹਨਾਂ ਦਾ ਆਪਣਾ ਆ।
ਕੋਈ ਲੜਕੀ ਦੇ ਸੱਟ ਸੁੱਟ ਤਾਂ ਨਹੀਂ ਮਾਰੀ?
ਨਹੀਂ, ਲੜਕੀ ਦੇ ਸੱਟ ਨਹੀਂ ਮਾਰੀ।
ਲੜਕੀ ਕਿੱਥੇ ਦੀ ਰਹਿਣ ਵਾਲੀ ਆ?
ਲੜਕੀ ਬੰਗਿਆਂ ਦੀ ਰਹਿਣ ਵਾਲੀ ਹੈ।
ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਤੇ ਮਾਮਲਾ ਦਰਜ ਕੀਤਾ?
ਇਹਨਾਂ ਤੇ ਮੁਕੱਦਮਾ 304 ਜੀਵਨ 2, 317 ਜੀਵਨ 2, 3 ਜੀਵਨ 5 BNS ਤਹਿਤ ਪਰਚਾ ਰਜਿਸਟਰ ਦਰਜ ਕੀਤਾ ਗਿਆ। ਪੰਜੇ ਬੰਦੇ ਕਾਬੂ ਕੀਤੇ ਗਏ, ਰਿਮਾਂਡ ਤੇ ਆ 2 ਦਿਨ ਦੇ।